ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਹੜਾ ਤੁਹਾਨੂੰ ਦਹਿਲਾ ਕੇ ਰੱਖ ਦੇਵੇਗਾ। ਇੱਕ ਸਿਨੇਮਾ ਥੀਏਟਰ ਦੇ ਮਾਲਕ ਤੇ ਉਸਦੇ ਡਰਾਈਵਰ ਤੇ ਤਿੰਨ ਮੈਂਬਰੀ ਹਥਿਆਰਬੰਦ ਗਰੋਹ ਦੁਆਰਾ ਕਥਿਤ ਤੌਰ ਤੇ ਹਮਲਾ ਕੀਤਾ ਗਿਆ। ਪੁਲਿਸ ਮੁਤਾਬਕ ਇਹ ਘਟਨਾ ਉਹਨਾਂ ਦੇ ਘਰ ਦੇ ਸਾਹਮਣੇ ਵਾਪਰੀ ਤੇ ਥੀਏਟਰ ਦੇ ਮਾਲਕ ਸੁਨੀਲ ਤੇ ਉਹਨਾਂ ਦੇ ਡਰਾਈਵਰ ਤੇ ਅਤੀਸ਼ ਹਮਲੇ ਦੇ ਵਿੱਚ ਜ਼ਖਮੀ ਹੋ ਗਏ ਨੇ। ਥੀਏਟਰ ਦੇ ਵਿੱਚ ਇੱਕ ਮਸ਼ਹੂਰ ਸਿਨੇਮਾ ਹਾਲ ਆ ਤੇ FIR ਅਨੁਸਾਰ ਇਹ ਘਟਨਾ ਜਿਹੜਾ ਵੀਰਵਾਰ ਰਾਤ ਲਗਭਗ 9:45 ਵਜੇ ਵਾਪਰੀ, ਜਦੋਂ ਸੁਨੀਲ ਬੇਲਾਪਾਰਾ ਓਵਰਬ੍ਰਿਜ ਨੇੜੇ ਆਪਣੇ ਘਰ ਪਹੁੰਚੇ। ਜਿਵੇਂ ਹੀ ਅਤੀਸ਼ ਗੇਟ ਖੋਲ੍ਹਣ ਲਈ ਕਾਰ ਵਿੱਚੋਂ ਹੇਠਾਂ ਉਤਰਿਆ, ਇੱਕ ਅਣਪਛਾਤੇ ਵਿਅਕਤੀ ਨੇ ਤਲਵਾਰ ਨਾਲ ਉਸ ਤੇ ਹਮਲਾ ਕਰ ਦਿੱਤਾ। FIR ਵਿੱਚ ਇਹ ਦੱਸਿਆ ਗਿਆ ਕਿ ਅਤੀਸ਼ ਹਮਲਾਵਰ ਦੇ ਵਾਰ ਨੂੰ ਰੋਕਣ ਦੀ ਕੋਸ਼ਿਸ਼ ਦੌਰਾਨ ਜ਼ਖਮੀ ਹੋ ਗਿਆ। ਇਸ ਦੇ ਨਾਲ ਹੀ ਇੱਕ ਦੂਜੇ ਹਮਲਾਵਰ ਨੇ ਹਥੌੜੇ ਨਾਲ ਕਾਰ ਦੇ ਦਰਵਾਜ਼ੇ ਦਾ ਜਿਹੜਾ ਸ਼ੀਸ਼ਾ ਤੋੜ ਦਿੱਤਾ ਤੇ ਸੁਨੀਲ ਤੇ ਤਲਵਾਰ ਨਾਲ ਹਮਲਾ ਕੀਤਾ ਗਿਆ, ਜਿਸ ਕਾਰਨ ਉਸਦੇ ਹੱਥਾਂ ਤੇ ਉਂਗਲਾਂ ਤੇ ਸੱਟਾਂ ਲੱਗੀਆਂ ਨੇ ਕਾਫੀ ਜ਼ਿਆਦਾ। ਪੁਲਿਸ ਨੇ ਦੱਸਿਆ ਕਿ ਤੀਜੇ ਦੋਸ਼ੀ ਨੇ ਕਾਰ ਦੇ ਅੰਦਰ ਕੋਈ ਪਦਾਰਥ ਜਿਹੜਾ ਸਬਸਟੈਂਸ ਛਿੜਕਿਆ ਅਤੇ ਜਦੋਂ ਸੁਨੀਲ ਉਸ ਨੂੰ ਆਪਣੀ ਲੱਤ ਨਾਲ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਹਮਲਾਵਰ ਨੇ ਉਸ ਤੇ ਤਲਵਾਰ ਨਾਲ ਵਾਰ ਕੀਤਾ। ਜਦੋਂ ਸਥਾਨਕ ਲੋਕ ਇਕੱਠੇ ਹੋਏ ਤਾਂ ਹਮਲਾਵਰ ਮੌਕੇ ਤੋਂ ਜਿਹੜੇ ਭੱਜ ਗਏ। ਸੁਨੀਲ ਤੇ ਅਤੀਸ਼ ਨੂੰ ਜਿਹੜਾ ਇੱਕ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਮੈਡੀਕਲ ਕਾਲਜ ਪੁਲਿਸ ਨੇ ਜਿਹੜਾ ਸੁਨੀਲ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਆ। ਮੈਡੀਕਲ ਕਾਲਜ ਸਟੇਸ਼ਨ ਦੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋਸ਼ੀਆਂ ਦੀ ਪਛਾਣ ਕਰ ਲਈ ਗਈ ਹੈ ਤੇ ਉਹ ਇੱਕ ਅਪਰਾਧਿਕ ਗਰੋਹ ਦੇ ਮੈਂਬਰ ਨੇ। ਪੁਲਿਸ ਨੇ ਘਟਨਾ ਦੀ CCTV footage ਵੀ ਬਰਾਮਦ ਕਰ ਲਈ ਆ ਤੇ ਸ਼ੱਕੀਆਂ ਨੂੰ ਗ੍ਰਿਫਤਾਰ ਕਰਨ ਲਈ ਯਤਨ ਜਾਰੀ ਨੇ। ਪੁਲਿਸ ਨੂੰ ਇਹ ਵੀ ਡਾਊਟ ਆ ਕਿ ਸੁਨੀਲ ਤੇ ਹੋਇਆ ਹਮਲਾ ਵਿੱਤੀ ਵਿਵਾਦ ਨਾਲ ਜੁੜਿਆ ਹੋ ਸਕਦਾ ਤੇ ਅੱਗੇ ਦੀ ਜਿਹੜੀ ਜਾਂਚ ਪੜਤਾਲ ਉਹ ਚੱਲ ਰਹੀ ਆ।